ਹੈ ਤੈਸੋ ਕਿਹਾ ਪੁਕਾਰ। ਨਾਨਕ ਕਹੈ
ਦੀ ਓਟ ਮਾਲਕਾ ਚਾਵਾਂ।
ਸੱਚ ਕਿਹਾ ਸਿਆਣਿਆਂ ਨੇ, ਬੇੜੇ ਬਿਨਾ ਮਲਾਹ ਨਹੀਂ ਤਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ।
ਤੇਰੀ ਓਟ ਮਾਲਕਾ ਚਾਵਾਂ।
ਸੱਚ ਕਿਹਾ ਸਿਆਣਿਆਂ ਨੇ, ਬੇੜੇ ਬਿਨਾ ਮਲਾਹ ਨਹੀਂ ਤਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਕਈ ਵੇਦ ਪੁਰਾਣ ਰਚੇ, ਫਿਰ ਵੀ ਜਾਏ ਨ ਸਿਫਤ ਬਿਆਨੀ। ਜਸ ਤੇਰਾ ਕਰਦੇ ਰਹੇ ਯੋਧੇ ਭਗਤ ਸੂਰਮੇ ਦਾਨੀ।
ਬਰਮਾ ਸ਼ਿਵ ਵਿਸ਼ਨੂੰ ਕਈ ਪਾਣੀ ਤੇਰੇ ਹੁਕਮ ਦਾ ਭਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਕੋਈ ਆਉਂਦਾ ਅੰਤ ਨਹੀਂ, ਤੇਰੀ ਰਚਨਾ ਅਜਬ ਨਿਆਰੀ। ਕਿਸੇ ਦੱਸਿਆ ਭੇਤ ਨਹੀਂ, ਸਾਜੀ ਕਿਵੇਂ ਸਿਰਸ਼ਟੀ ਸਾਰੀ।
ਨਿਰਮਾਣ ਸਰੋਵਰ ਚੋਂ ਝਰਨੇ ਕਈ ਰਹਿਮਤ ਦੇ ਝਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਓ ਅੰਬਰਾਂ ਵਿੱਚ ਚਮਕਣ ਪਏ, ਅੰਬਰਾਂ ਵਿੱਚ ਚਮਕਣ ਪਏ ਲੱਖਾਂ ਸੂਰਜ ਚੰਨ ਸਿਤਾਰੇ। ਤੇਰੀ ਸਾਜੀ ਕੁਦਰਤ ਤੋਂ ਜਾਈਏ ਲੱਖ ਵਾਰੀ ਬਲਿਹਾਰੇ।
ਪੱਥਰਾਂ ਵਿੱਚ ਪਾਵਰ ਹੈ, ਦਿੰਦਾ ਰਿਜ਼ਕ ਜੀਵ ਨਹੀਂ ਮਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਹਉਮੈ ਦੀ ਤਪਸ਼ ਪਵੇ ਜਾਂਦੀ ਸਾਂਝ ਮੁਹੱਬਤ ਸਾਰੀ। ਮੀਂਹ ਪਾ ਦਿਓ ਮਿਹਰਾਂ ਦਾ, ਖਿੜ ਜੇ ਜੀਵਨ ਦੀ ਫੁਲਵਾੜੀ।
ਬੰਜਰ ਵੀ ਬੋਲ ਉਠੇ, ਅਰਸ਼ੋਂ ਭਰੇ ਮੇਘ ਜਦ ਵਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਓ ਜੇ ਨਜ਼ਰਾਂ ਫੇਰ ਲਵੇਂ, ਪਾ ਦੇ ਰਾਜਿਆਂ ਘਰੇ ਕੰਗਾਲੀ। ਕਿਤੇ ਰੰਕੋ ਰਾਜ ਕਰੇ, ਤੇਰੀ ਜਗ ਤੋਂ ਰੀਤ ਨਿਰਾਲੀ।
ਉਹ ਕਈ ਮਾਲਕ ਤਖਤਾਂ ਦੇ,
ਕਈ ਮਾਲਕ ਤਖਤਾਂ ਦੇ ਵੇਖੇ ਦੁੱਖ ਜੰਗਲਾਂ ਵਿੱਚ ਜਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਮੈਂ ਵਾਜਾ ਪਿੰਗਲ ਨਾ, ਮੈਨੂੰ ਨਹੀਂ ਵੇਦਾਂ ਦੀਆਂ ਸਾਰਾਂ। ਕਿਰਪਾ ਕਰ ਬਖਸ਼ ਲਵੋ, ਤੇਰੇ ਦਰ ਤੇ ਅਰਜ ਗੁਜ਼ਾਰਾਂ।
ਇੱਕ ਸਿਦਕ ਭਰੋਸੇ ਤੇ ਵੇਖੇ ਕਾਜ ਤਨ੍ਹੇ ਦੇ ਕਰਦੇ। ਸਤਿਗੁਰ ਜੀ ਮਿਹਰ ਕਰੋ, ਅਰਜਾਂ ਸ਼ਾਇਰ ਤੁਸਾਂ ਦਰ ਕਰਦੇ।
ਉਹ ਮਤਲਬ ਦੀਆਂ ਸਾਂਝਾਂ ਨੇ, ਮਤਲਬ ਦੀਆਂ ਸਾਂਝਾਂ ਨੇ ਝੂਠੇ ਜਗ ਤੇ ਰਿਸ਼ਤੇ ਨਾਤੇ,
ਸੁੱਖਾਂ ਦੇ ਯਾਰ ਸਭੇ
ਬਿਪਤਾ ਪਏ ਹਰਨ ਹੋ ਜਾਤੇ।
ਫਿਰ ਘੂਰ ਵਿਖਾਉਂਦੇ ਨੇ ਪਹਿਲਾਂ ਜੋ ਤਲੀਏ ਹੱਥ ਧਰਦੇ। ਸਤਿਗੁਰ ਜੀ ਮਿਹਰ ਕਰੋ, ਅਰਜ਼ਾਂ ਸ਼ਾਇਰ ਤੁਸਾਂ ਦਰ ਕਰਦੇ।
ਫਲ ਵਿਸ਼ੇ ਵਿਕਾਰਾਂ ਦਾ ਦਾਤਾ ਭਰ
ਜਾਂਦੇ ਨਹੀਂ ਖੁਦਾ ਤੋਂ ਡਰਦੇ। ਸਤਿਗੁਰ ਜੀ ਮਿਹਰ ਕਰੋ, ਅਰਜ਼ਾਂ ਸ਼ਾਇਰ ਤੁਸਾਂ ਦਰ ਕਰਦੇ।
ਪਾਪ ਖਿਆਲ ਬਜਾ ਦੀ ਲਿਖੀਏ ਪਿਆਰ ਤੇਰੇ ਦੀ ਡਾਇਰੀ, ਤੇਰੀ ਦੁਨੀਆ ਵਸਦੀ ਰਹੇ ਜਿਉਂਦੀ ਰਹੇ ਜਗਤ ਮੇ ਸ਼ਾਇਰੀ।
ਬਣ ਖੜੇ ਸਵਾਲੀ ਜੋ,
ਬਣ ਖੜੇ ਸਵਾਲੀ ਜੋ ਭਾਗੋ ਵਾਲੀ ਤੇਰੇ ਦਰ ਤੇ। ਸਤਿਗੁਰ ਜੀ ਮਿਹਰ ਕਰੋ, ਅਰਜ਼ਾਂ ਸ਼ਾਇਰ ਤੁਸਾਂ ਦਰ ਕਰਦੇ। ਸਤਿਗੁਰ ਜੀ ਮਿਹਰ ਕਰੋ, ਅਰਜ਼ਾਂ ਸ਼ਾਇਰ ਤੁਸਾਂ ਦਰ ਕਰਦੇ।
ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਸਗਲ ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਕੀ ਵਡਿਆਈ।
ਗੁਰੂ ਨਾਨਕ
ਜੁਗੋ ਜੁਗ ਅਟਲ ਰਹਿਮਤਾਂ ਦੇ ਖਜ਼ਾਨੇ, ਵਿਸ਼ਵ ਦੀ ਇਕਲੌਤੀ ਆਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮਿੱਠੀ ਤੇ ਨਿੱਘੀ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਦੀ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਬੁਲਾਓ ਫਤਿਹ ਨੂੰ ਇਹ ਸੰਗਤ ਬਖਸ਼ਿਸ਼ ਕੀਤੀ ਹੈ, ਕਿਉਂਕਿ ਆਪਾਂ ਰੋਜ਼ਾਨਾ ਹੀ ਅਰਦਾਸ ਦੇ ਵਿੱਚ ਇਹ ਕਹਿੰਦੇ ਹਾਂ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਕਿ ਸਾਨੂੰ ਰੋਜ਼ਾਨਾ ਹੀ ਐਸੇ ਗੁਰਸਿੱਖਾਂ ਦਾ ਮਿਲਾਪ ਕਰਵਾਇਆ ਜਾਵੇ ਜਿਨ੍ਹਾਂ ਦੇ ਮਿਲਿਆ ਸਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਹੀ ਨਾਮ ਸਿਮਰਨ ਚੇਤੇ ਵਿੱਚ ਰਵੇ। ਕਿਉਂਕਿ ਆਪਾਂ ਦੇਖਦੇ ਹਾਂ ਕਿ ਆਪਣੇ ਆਲੇ ਦੁਆਲੇ ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਹੈ, ਸਾਨੂੰ ਬਹੁਤ ਗਲਤ ਰਾਹਾਂ ਦੇ ਉੱਤੇ ਤੋਰਿਆ ਜਾ ਰਿਹਾ ਹੈ, ਪਖੰਡੀਆਂ ਦੇਹਧਾਰੀਆਂ ਡੰਮੀਆਂ ਦੇ ਪਿੱਛੇ ਸਾਨੂੰ ਲਗਾਇਆ ਜਾ ਰਿਹਾ ਹੈ। ਪਰ ਫਿਰ ਵੀ ਜਿਹੜੇ ਜਿਨ੍ਹਾਂ ਦਾ ਨਿਸ਼ਚਾ ਸੱਚਾ ਉਸ ਗੁਰੂ ਤੇ ਉਸ ਪਰਮਾਤਮਾ ਦੇ ਉੱਤੇ ਹੈ, ਉਹ ਗੁਰਸਿੱਖ ਫਿਰ ਵੀ ਇਕੱਤਰ ਹੋ ਜਾਂਦੇ ਆ। ਬਹੁਤ ਵਧਾਈ ਦੇ ਪਾਤਰ ਨੇ ਸਾਰੇ ਹੀ ਪ੍ਰਬੰਧਕ, ਜਿਨ੍ਹਾਂ ਨੇ ਕਿ ਬਹੁਤ ਸੁਚੱਜਾ ਸਮਾਗਮ ਜਿਹੜਾ ਇਹ ਚਾਰ ਦਿਨ ਦਾ ਉਲੀਕਿਆ ਹੈ। ਸੋ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਮਨਾ ਕਰਕੇ ਹਟੇ ਹਾਂ। ਆਪਾਂ ਆਪਣੇ ਅੰਦਰ ਝਾਤ ਮਾਰੀਏ ਕਿ ਆਪਾਂ ਨੂੰ ਪੰਜ ਸੌ ਛਪੰਜਾ ਸਾਲ ਹੋ ਗਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ। ਆਪਾਂ ਉਹਨਾਂ ਦਾ ਜਨਮ ਨਹੀਂ ਕਹਿ ਸਕਦੇ। ਅਕਾਲ ਪੁਰਖ ਪਰਮੇਸ਼ਰ ਆਪ ਧਰਤੀ ਦੇ ਉੱਤੇ ਪ੍ਰਕਾਸ਼ਮਾਨ ਹੋ ਕਰਕੇ ਇਸ ਕੂੜ ਦੇ ਅੰਧੇਰੇ ਦੇ ਵਿੱਚ ਉਸਨੇ ਇਸ ਧਰਤੀ ਨੂੰ ਪਾਰ ਉਤਾਰਾ ਕਰਨ ਦੇ ਲਈ ਇਸ ਧਰਤੀ ਦੇ ਉੱਤੇ ਪ੍ਰਕਾਸ਼ ਧਾਰਨ ਕੀਤਾ। ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਰੂਪ ਦੇ ਵਿੱਚ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਉਸ ਅਕਾਲ ਪੁਰਖ ਨੇ ਆਪ ਆ ਕਰਕੇ ਇਸ ਧਰਤੀ ਤੇ ਜਨਮ ਲਿਆ।
ਉਸ ਨੂੰ ਇਸ ਧਰਤੀ ਦੇ ਉੱਤੇ ਕਿਉਂ ਆਉਣਾ ਪਿਆ? ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਬਹੁਤ ਕੂੜ ਦਾ ਪ੍ਰਚਾਰ ਹੋ ਰਿਹਾ ਸੀ, ਬਹੁਤ ਅੱਤਿਆਚਾਰ ਜਿਹੜੇ ਉਹ ਕੀਤੇ ਜਾ ਰਹੇ ਸਨ। ਸਾਰੇ ਹੀ ਜਿੰਨੇ ਵੀ ਰਾਜੇ ਬਾਰਾਂ ਸੌ ਛੇ ਈਸਵੀ ਤੋਂ ਲੈ ਕਰਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਜਿੰਨੇ ਵੀ ਬਾਦਸ਼ਾਹ ਹੋਏ, ਉਹਨਾਂ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਜਿਹੜੀ ਪਰਜਾ ਸੀ ਉਹ ਕੁਰਲਾ ਉੱਠੀ, ਕੁਰਲਾ ਕੇ ਪਰਜਾ ਵੀ ਤੜਫ ਰਹੀ ਸੀ ਤੇ ਉਧਰ ਧਰਤੀ ਮਾਤਾ ਵੀ ਜਿਹੜੀ ਸੀ ਉਹ ਤੜਫ ਰਹੀ ਸੀ ਕਿ ਮੇਰੇ ਉੱਤੇ ਇੰਨਾ ਪਾਪਾਂ ਦਾ ਜਿਹੜਾ ਆ ਉਹ ਬੋਝ ਪੈ ਚੁੱਕਾ ਹੋਇਆ ਹੈ।
ਟਾਈਟ ਕਰ ਦਿਓ ਬਾਈ ਮਾਈਕ, ਥੱਲੇ ਥੱਲੇ ਕਰ ਥੱਲੇ ਬਸ ਠੀਕ ਹੈ, ਟਾਈਟ ਕਰ ਦਿਓ।
ਕਹਿੰਦੇ ਨੇ ਕਿ ਧਰਤੀ ਦੇ ਉੱਤੇ ਜਦੋਂ ਬੇਈਮਾਨੀ ਵੱਧਦੀ ਹੈ, ਜਦੋਂ ਚੋਰੀ ਵੱਧਦੀ ਹੈ, ਜਦੋਂ ਠੱਗੀ ਵੱਧਦੀ ਹੈ, ਉਸ ਵਕਤ ਸਾਡੀਆਂ ਮਾਵਾਂ ਭੈਣਾਂ ਧੀਆਂ ਦੀਆਂ ਇੱਜ਼ਤਾਂ ਰੋਲੀਆਂ ਜਾ ਰਹੀਆਂ ਸਨ, ਤਾਂ ਧਰਤੀ ਕੁਰਲਾ ਉੱਠੀ, ਕੁਰਲਾ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਨਤਾ ਦੀ ਆਵਾਜ਼ ਲੈ ਕੇ ਪਹੁੰਚੀ ਤੇ ਪਹੁੰਚ ਕੇ ਕਿਹਾ ਕਿ ਕੋਈ ਐਸਾ ਵਲੀ, ਕੋਈ ਐਸਾ ਪੈਗੰਬਰ, ਐਸਾ ਪੀਰ ਜਿਹੜਾ ਇਸ ਧਰਤੀ ਦੇ ਉੱਤੇ ਭੇਜੋ ਜਿਹੜਾ ਕਿ ਮੈਨੂੰ ਇਹਨਾਂ ਜ਼ੁਲਮਾਂ ਤੋਂ ਨਿਜਾਤ ਦਵਾ ਸਕੇ।
ਵਾਹਿਗੁਰੂ।
ਫਿਰ ਉਸ ਪਰਮੇਸ਼ਰ ਨੇ ਆਪ ਆਪਣਾ ਰੂਪ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵਿੱਚ ਭੇਜ ਕਰਕੇ ਕਿਸ ਤਰ੍ਹਾਂ ਇਸ ਦੇ ਜੱਗ ਦੇ ਉੱਤੋਂ ਕੂੜ ਦਾ ਜਿਹੜਾ ਪ੍ਰਸਾਰਾ ਸੀਗਾ, ਕੂੜ ਦਾ ਜਿਹੜਾ ਪ੍ਰਚਾਰ ਸੀ ਕਰ ਰਹੇ ਸਨ ਮੌਲਵੀ, ਮੁੱਲਾ, ਮੁਲਾਣੇ ਜਿਹੜੇ ਸਨ, ਜਿਹੜੇ ਧਰਮ ਦੇ ਠੇਕੇਦਾਰ ਅਖਵਾਉਂਦੇ ਸੀ ਆਪਣੇ ਆਪ ਨੂੰ, ਉਹ ਵੀ ਇੰਨਾ ਕੁ ਜ਼ਿਆਦਾ ਪਾਣਾ ਉਹਨਾਂ ਨੇ ਬੇਸ਼ੱਕ ਅੰਦਰੋਂ ਜਿਹੜਾ ਬਾਹਰੋਂ ਧਰਮ ਵਾਲਾ ਪਹਿਨਿਆ ਹੋਇਆ ਸੀ, ਪਰ ਉਹਨਾਂ ਦੇ ਅੰਦਰ ਜਿਹੜਾ ਸੀ ਉਸੇ ਤਰ੍ਹਾਂ ਦਾ ਹੀ ਕੂੜ ਜਿਹੜਾ ਉਹਨਾਂ ਦੇ ਅੰਦਰ ਵੀ ਭਰਿਆ ਹੋਇਆ ਸੀ, ਕਿਉਂਕਿ ਉਹ ਰਾਜਿਆਂ ਨੂੰ ਮਹਾਰਾਜਿਆਂ ਨੂੰ ਸੰਦੇਸ਼ ਦਿੰਦੇ ਸਨ।
ਜਦੋਂ ਭਾਜੀ ਬੋਲੂਗੇ ਉਦੋਂ ਆਵਾਜ਼ ਤੇਜ਼ ਕਰ ਲਿਆ ਕਰਿਓ, ਤੇ ਜਦੋਂ ਅਸੀਂ ਬੋਲਣਾ ਉਦੋਂ ਸੇਮ।
ਇੱਕ ਵਾਰੀ ਕਹਿੰਦੇ ਨੇ ਕਿ ਅਲਾਉਦੀਨ ਬਾਦਸ਼ਾਹ ਤੁਰਿਆ ਜਾ ਰਿਹਾ ਸੀ, ਉਸ ਦੇ ਨਾਲ ਉਸ ਦਾ ਵਜ਼ੀਰ ਸੀ ਤੇ ਉਸ ਦੇ ਨਾਲ ਇੱਕ ਕਾਜੀ ਸੀ। ਅਲਾਉਦੀਨ ਬਾਦਸ਼ਾਹ ਕਾਜੀ ਨੂੰ ਪੁੱਛਦਾ ਹੈ ਕਿ ਸਾਨੂੰ ਹਿੰਦੂਆਂ ਦੇ ਨਾਲ ਕਿਹੋ ਜਿਹਾ ਵਰਤਾਅ ਕਰਨਾ ਚਾਹੀਦਾ ਹੈ? ਤਾਂ ਅੱਗਿਓਂ ਜਿਹੜੇ ਕਾਜੀ ਸੀ ਨਾਲ ਉਸਦੇ, ਉਸਨੇ ਕਿਹਾ ਕਿ ਸ਼ਰ੍ਹਾ ਦੇ ਵਿੱਚ ਇਹ ਆਉਂਦਾ ਹੈ, ਕਿਉਂਕਿ ਉਹਨੇ ਸ਼ਰ੍ਹਾ ਦਾ ਨਾਮ ਲੈ ਕੇ ਧਰਮ ਨੂੰ ਵਰਤਿਆ। ਕਹਿੰਦਾ ਮੁਸਲਮਾਨ ਧਰਮ ਦੇ ਵਿੱਚ ਇਹ ਲਿਖਿਆ ਹੈ ਕਿ ਜੇਕਰ ਹਿੰਦੂ ਦੇ ਕੋਲੋਂ ਬਾਦਸ਼ਾਹ ਚਾਂਦੀ ਦੀ ਮੰਗ ਕਰੇ ਤਾਂ ਹਿੰਦੂ ਨੂੰ ਸੋਨਾ ਭੇਟ ਕਰਨਾ ਚਾਹੀਦਾ ਹੈ ਬਾਦਸ਼ਾਹ ਦੇ ਮੂਹਰੇ। ਜੇਕਰ ਬਾਦਸ਼ਾਹ ਦਾ ਦਰਬਾਰ ਲੱਗਾ ਹੋਵੇ, ਬਾਦਸ਼ਾਹ ਦਾ ਥੁੱਕਣ ਨੂੰ ਮਨ ਕਰੇ ਤੇ ਹਿੰਦੂ ਨੂੰ ਆਪਣਾ ਜਿਹੜਾ ਮੁੱਖ ਆ ਉਹ ਆਪਣੇ ਸਾਹਮਣੇ ਕਰ ਦੇਣਾ ਚਾਹੀਦਾ ਹੈ ਬਾਦਸ਼ਾਹ ਦੇ, ਤੇ ਬਾਦਸ਼ਾਹ ਨੂੰ ਹਿੰਦੂ ਦੇ ਮੁੱਖ ਦੇ ਉੱਤੇ ਥੁੱਕਣਾ ਚਾਹੀਦਾ ਹੈ। ਇੰਨਾ ਜ਼ਿਆਦਾ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਸੀ। ਫਿਰ ਜਦੋਂ ਧਰਤੀ ਮਾਤਾ ਨੇ ਪੁਕਾਰ ਕਿਸ ਤਰ੍ਹਾਂ ਉਸ ਪਰਵਰਦਗਾਰ ਪਰਮੇਸ਼ਰ ਦੇ ਚਰਨਾਂ ਵਿੱਚ ਲਗਾਈ, ਮੇਰੇ ਨਾਲ ਦੇ ਸਾਥੀ ਇਉਂ ਬਿਆਨ ਕਰ ਰਹੇ ਹਨ ਜੀ।
ਦੁੱਖਾਂ ਦੀ ਧਰਤੀ ਮਾਰੀ, ਦਰਦਾਂ ਵਿੱਚ ਜਾ ਪੁਕਾਰੀ, ਹੱਦੋਂ ਵੱਧ ਗਏ ਹੰਕਾਰੀ, ਸੁਣਦੇ ਪੁਕਾਰ ਨਹੀਂ। ਮੈਥੋਂ ਹੁਣ ਝੱਲਿਆ ਜਾਂਦਾ ਪਾਪਾਂ ਦਾ ਭਾਰ ਨਹੀਂ। ਭੇਜੋ ਕੋਈ ਵਲੀ ਖੁਦਾ ਦਾ,
ਹਾਕਮ ਨੇ ਬਣੇ ਕਸਾਈ, ਜ਼ੁਲਮਾਂ ਦੀ ਅੱਤ ਮਚਾਈ, ਸੁਣਦੇ ਨਾ ਦਰਦ ਦੁਹਾਈ ਮਾੜੇ ਦੀਆਂ ਅਰਜ਼ਾਂ ਦੀ। ਭੁੱਲ ਬੈਠੇ ਹਾਕਮ ਨੀਤੀ, ਰਾਖੀ ਦਿਆਂ ਫਰਜ਼ਾਂ ਦੀ, ਵਧ ਗਏ ਨੇ ਪਾਪ ਚਫੇਰੇ।
ਓ ਦੁੱਖਾਂ ਦੀ ਧਰਤੀ ਮਾਰੀ, ਦਰਦਾਂ ਵਿੱਚ ਜਾ ਪੁਕਾਰੀ, ਹੱਦੋਂ ਵੱਧ ਗਏ ਹੰਕਾਰੀ, ਸੁਣਦੇ ਪੁਕਾਰ ਨਹੀਂ। ਮੈਥੋਂ ਹੁਣ ਝੱਲਿਆ ਜਾਂਦਾ ਪਾਪਾਂ ਦਾ ਭਾਰ ਨਹੀਂ, ਭੇਜੋ ਕੋਈ ਵਲੀ ਖੁਦਾ ਦੇ।
ਹਾਕਮ ਨੇ ਬਣੇ ਕਸਾਈ, ਜ਼ੁਲਮਾਂ ਦੀ ਅੱਤ ਮਚਾਈ, ਸੁਣਦੇ ਨਾ ਦਰਦ ਦੁਹਾਈ ਮਾੜੇ ਦੀਆਂ ਅਰਜ਼ਾਂ ਦੀ। ਭੁੱਲ ਬੈਠੇ ਹਾਕਮ ਨੀਤੀ, ਰਾਖੀ ਦੇ ਫਰਜ਼ਾਂ ਦੀ, ਵਧ ਗਏ ਨੇ ਪਾਪ ਚਫੇਰੇ।
ਓ ਜਾਬਰ ਨੇ ਜ਼ੁਲਮ ਕਮਾਉਂਦੇ ਬਈ, ਜਾਬਰ ਨੇ ਜ਼ੁਲਮ ਕਮਾਉਂਦੇ, ਮਹਿਲਾਂ ਵਿੱਚ ਜਸ਼ਨ ਮਨਾਉਂਦੇ, ਮਾੜੇ ਦੀ ਪੱਤ ਮਾੜੇ ਨੂੰ ਹਰ ਥਾਂ ਝਾੜਾ।
ਮਜ਼ਹਬਾਂ ਦੇ ਪਏ ਬਖੇੜੇ, ਮੁੱਕਦੇ ਨਾ ਝਗੜੇ ਝੇੜੇ, ਫੱਟੀ ਲੈ ਕਰਨ ਨਬੇੜੇ ਹੱਕਾਂ ਲਈ ਆਪਦੇ। ਰਈਅਤ ਦੇ ਵੈਰੀ ਬਣ ਗਏ, ਰਾਖੇ ਇਨਸਾਫ ਦੇ, ਹਾਕਮ ਮਨਿਆਈਆਂ ਕਰਦੇ।
ਓ ਮਚ ਗਈ ਲੁੱਟ ਚਾਰੇ ਪਾਸੇ, ਵੈਣਾਂ ਨੇ ਮੱਲੇ ਹਾਸੇ, ਹਾਕਮ ਨੇ ਖੂਨ ਪਿਆਸੇ, ਕੱਤ ਨਹੀਂ ਗੁਜ਼ਾਰਦੇ, ਸਤੀਆਂ ਦੇ ਚੂੜੇ ਟੁੱਟਣ ਨਾਲ ਤਲਵਾਰ ਦੇ, ਧੱਕੇ ਨਾਲ ਧਰੀ ਵਸਾਉਂਦੇ।
ਦਿਖਦਾ ਨਾ ਕੋਈ ਸਹਾਰਾ, ਦੁਖੀਆਂ ਦਾ ਨਹੀਂ ਕੋਈ ਚਾਰਾ, ਕਿੱਦਾਂ ਕੋਈ ਕਰੇ ਗੁਜ਼ਾਰਾ, ਰਸਤਾ ਨਾ ਹੋਰ ਦਿਸੇ। ਛੁਪ ਗਿਆ ਹੈ ਸੱਚ ਚੰਦਰਮਾ, ਪਾਪਾਂ ਦਾ ਯੋਰ ਦਿਸੇ, ਦਿਸਦਾ ਨਾ ਰਸਤਾ ਕਿਧਰੇ।
ਓ ਕਾਜੀ ਦੇ ਪੰਡਤ ਮੁਲਾਣੇ ਤੇ ਬਣ ਗਏ ਸਭ ਮਾਨਸ ਖਾਣੇ, ਧਰਮਾਂ ਦੇ ਝੂਠੇ ਬਾਣੇ, ਬਗਲਾਂ ਵਿੱਚ ਛੁਰੀਆਂ ਨੇ, ਮੰਦਰੀ ਮਸੀਤਾਂ ਗੱਲਾਂ ਪਾਪਾਂ ਦੀਆਂ ਤੁਰੀਆਂ ਨੇ, ਡਰਦੇ ਨਾ ਰੱਬ ਤੋਂ ਵੈਰੀ।
ਨੀਤੀ ਕਰ ਲਾਉਂਦੀ ਫਿਰਦੀ, ਵਾਸਤੇ ਪਾਉਂਦੀ ਫਿਰਦੀ, ਨੇਕੀ ਸ਼ਰਮਾਉਂਦੀ ਫਿਰਦੀ, ਬਦੀਆਂ ਤੋਂ ਡਰ ਕੇ ਤੇ। ਰਹਿਮਤ ਦਾ ਬੱਦਲ ਖੁਸ਼ ਨਹੀਂ, ਮਾੜੇ ਤੇ ਵਰਕੇ ਤੇ, ਸੁਣਦਾ ਨਾ ਕੋਈ ਪੁਕਾਰਾ।
ਓ ਫੁੱਲਾਂ ਨੂੰ ਤੋੜਨ ਵਾਲਾ ਵਸਦੇ ਘਰ ਬਣੇ ਉਜਾੜਾ, ਮਾੜੇ ਨੂੰ ਹਰ ਥਾਂ ਝਾੜਾ, ਪੰਡਤਾਂ ਮੁਲਾਣਿਆਂ ਤੋਂ ਕਿਰਤੀ ਨੂੰ ਖਤਰਾ ਰਹਿੰਦਾ, ਲੋਟੂ ਜਰਵਾਣਿਆਂ ਤੋਂ ਮਿਲਦੀ ਨਾ ਰਜਵੀਂ ਰੋਟੀ।
ਫਿਰ ਜੱਗ ਤੇ ਨੇ ਐਸ਼ ਉਡਾਉਂਦੇ, ਮਰਜ਼ੀ ਨਾਲ ਹੁਕਮ ਚਲਾਉਂਦੇ, ਕਾਮੇ ਦੇ ਖੂਨ ਚ ਆਉਂਦੇ ਬਣ ਕੇ ਤੇ ਉੱਚੇ ਓ, ਕਿਰਤੀ ਦਾ ਖੂਨ ਚੂਸ ਕੇ ਹਾਲਾਂ ਵੀ ਸੁੱਚੇ ਓ, ਹਾਕਮ ਨਹੀਂ ਮਾੜੀ ਨੀਤੀ।
ਓ ਭੇਜੋ ਕੋਈ ਵਲੀ ਖੁਦਾ ਦੇ, ਡੁੱਬਦਿਆਂ ਨੂੰ ਚੱਪੂ ਲਾ ਦੇ, ਸੱਚੇ ਦਾ ਹੁਕਮ ਸੁਣਾ ਦੇ, ਦੁੱਖੜੇ ਨਿਵਾਰ ਦਵੇ, ਦੇ ਕੇ ਸਤਨਾਮ ਦਾ ਹੋਕਾ ਤਪਦੇ ਦਿਲ ਠਾਰ ਦਵੇ, ਨੇਕੀ ਦੇ।
ਓ ਬਾਬਰ ਨੂੰ ਜਿਹੜਾ ਸੌਦੇ ਤੇ ਸਿੱਧੇ ਰਾਹ ਪਾਏ ਕੋਠੇ।
ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਇਕੱਲੇ ਸਿੱਖਾਂ ਦੇ ਗੁਰੂ ਗੁਰੂ ਨਹੀਂ ਸਨ, ਇਕੱਲੇ ਹਿੰਦੂਆਂ ਦੇ ਗੁਰੂ ਨਹੀਂ ਸਨ, ਉਹ ਪੂਰੀ ਮਾਨਵਤਾ ਦੇ ਗੁਰੂ ਸਨ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਿੱਖਿਆ ਹੀ ਮਾਨਵਤਾ ਦੀ ਦਿੱਤੀ ਹੈ। ਧਰਮ ਉਹਨਾਂ ਨੇ ਕਿਹਾ ਕਿ ਬਾਅਦ ਵਿੱਚ ਹੈ, ਜੇਕਰ ਤੁਸੀਂ ਮਨੁੱਖਤਾ ਨੂੰ ਪਿਆਰ ਕਰੋਗੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਜੀਵਾਂ ਨੂੰ ਪਿਆਰ ਕਰੋਗੇ, ਤਾਂ ਫਿਰ ਹੀ ਤੁਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਸਕਦੇ ਹੋ। ਜਦੋਂ ਧਰਤੀ ਮਾਤਾ ਨੇ ਆਵਾਜ਼ ਲਗਾਈ ਤਾਂ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਤਾਂ ਧਰਤੀ ਮਾਤਾ ਦੀ ਆਵਾਜ਼ ਸੁਣ ਕੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਸੰਸਾਰ ਦੇ ਉੱਤੇ ਆਉਣਾ ਪਿਆ। ਭਾਈ ਗੁਰਦਾਸ ਜੀ ਇਹ ਵੀ ਲਿਖਦੇ ਹਨ ਕਿ ਉਸ ਵਕਤ ਦੇ ਜਿਹੜੇ ਰਾਜੇ ਸਨ, ਉਹ ਕਿਸ ਤਰ੍ਹਾਂ ਪਰਜਾ ਦੇ ਉੱਤੇ ਪਾਪ ਕਮਾ ਰਹੇ ਸਨ ਕਿ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਏ।
ਉਲਟੀ ਖੇਤ ਕੋ ਖਾਈ।
ਨਾਲ ਹੀ ਉਹਨਾਂ ਨੇ ਪਰਜਾ ਨੂੰ ਸੰਬੋਧਨ ਹੁੰਦਿਆਂ ਵੀ ਕਿਹਾ ਕਿ ਪਰਜਾ ਅੰਧੀ ਗਿਆਨ ਬਿਨ ਕੂੜ ਅਸਤ ਮੁਖੋਂ ਅਲਾਏ, ਕਿ ਜਿਹੜੀ ਪਰਜਾ ਸੀ ਉਹ ਵੀ ਉਨੀ ਹੀ ਗੁਨੇਗਾਰ ਸੀ, ਕਿਉਂਕਿ ਉਹ ਜ਼ੁਲਮ ਜਿਹੜਾ ਉਹ ਸਹਾਰ ਰਹੇ ਸਨ। ਤਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਸ ਧਰਤੀ ਤੇ ਆਉਣਾ ਪਿਆ। ਦੂਸਰੀ ਆਵਾਜ਼ ਲਗਾਈ ਸੀ ਧੰਨ ਧੰਨ ਮੇਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਤਿਕਾਰਯੋਗ ਭੈਣ ਜੀ ਬੇਬੇ ਨਾਨਕੀ ਜੀ ਨੇ, ਕਿਉਂਕਿ ਬੇਬੇ ਨਾਨਕੀ ਜੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪੰਜ ਵਰੇ ਵੱਡੇ ਸਨ। ਤਾਂ ਕਹਿੰਦੇ ਕਿ ਬੇਬੇ ਨਾਨਕੀ ਦਾ ਜਿਸ ਵਕਤ ਜਨਮ ਹੋਇਆ ਤੇ ਮਾਤਾ ਤ੍ਰਿਪਤਾ ਜੀ ਆਪਣੇ ਪੇਕੇ ਪਿੰਡ ਗਏ ਹੋਏ ਸਨ, ਤਾਂ ਪੇਕੇ ਪਿੰਡ ਹੀ ਉੱਥੇ ਧੰਨ ਸਾਹਿਬ ਮਾਤਾ ਨਾਨਕੀ ਜੀ ਦਾ ਜਨਮ ਹੁੰਦਾ ਹੈ। ਜਦੋਂ ਦੇਵੀ ਦਾ ਜਨਮ ਘਰ ਵਿੱਚ ਹੁੰਦਾ ਹੈ ਤੇ ਨਾਨੀ ਨੂੰ ਬੜਾ ਚਾਅ ਚੜਿਆ ਕਿ ਸਾਡੇ ਘਰ ਲਕਸ਼ਮੀ ਆਈ ਹੈ। ਨਾਨਾ ਜੀ ਨੂੰ ਵੀ ਬੜੇ ਚਾਅ ਕੀਤੇ ਕਿ ਸਾਡੇ ਘਰ ਇੱਕ ਦੇਵੀ ਨੇ ਜਨਮ ਲਿਆ। ਸਾਰੇ ਹੀ ਘਰ ਦੇ ਕਹਿੰਦੇ ਕਿ ਪੰਡਤ ਨੂੰ ਬੁਲਾਇਆ ਜਾਵੇ, ਪੰਡਤ ਨੂੰ ਬੁਲਾ ਕਰਕੇ ਇਸ ਦਾ ਨਾਮ ਰੱਖਿਆ ਜਾਵੇ। ਤਾਂ ਸਤਿਕਾਰਯੋਗ ਨਾਨਾ ਜੀ ਕਹਿਣ ਲੱਗੇ ਕਿ ਨਹੀਂ, ਇਹ ਨਾਨਕਿਆਂ ਦੇ ਘਰ ਪੈਦਾ ਹੋਈ ਹੈ, ਇਸ ਦਾ ਨਾਮ ਨਾਨਕੀ ਦੇਵੀ ਰੱਖ ਦਿਓ। ਤਾਂ ਬੜੇ ਚਾਅ ਕੀਤੇ ਗਏ ਨਾਨਕੀ ਭੈਣ ਦੇ ਜਦੋਂ ਭੈਣ ਨਾਨਕੀ ਜੀ ਦਾ ਜਨਮ ਹੋਇਆ, ਚਾਰ ਕੁ ਵਰਿਆਂ ਦੇ ਭੈਣ ਨਾਨਕੀ ਜੀ ਹੋਏ ਤਾਂ ਆਪਣੀਆਂ ਸਖੀਆਂ ਦੇ ਨਾਲ, ਆਪਣੀਆਂ ਸਹੇਲੀਆਂ ਦੇ ਨਾਲ ਖੇਡਣ ਜਾਂਦੇ ਨੇ।
ਜਨਮ ਦਿਨ।
ਜਦੋਂ ਖੇਡਣ ਜਾਂਦੇ ਹਨ ਤਾਂ ਸਾਰੀਆਂ ਸਖੀਆਂ ਆਪੋ ਆਪਣੇ ਵੀਰੇ ਲੈ ਕਰਕੇ ਆਪਣੀ ਗੋਦੀ ਦੇ ਵਿੱਚ ਉਹਨਾਂ ਨੂੰ ਖਿਡਾਉਂਦੀਆਂ ਹਨ। ਤਾਂ ਇੱਕ ਦੂਜੀ ਨੂੰ ਕਹਿੰਦੀ ਹੈ ਕਿ ਦੇਖ ਨੀ ਭੈਣੇ, ਮੇਰਾ ਵੀਰ ਤੇਰੇ ਵੀਰ ਨਾਲੋਂ ਜ਼ਿਆਦਾ ਸੋਹਣਾ ਹੈ। ਤਾਂ ਦੂਸਰੀ ਕਹਿੰਦੀ ਹੈ ਕਿ ਜੇ ਤੂੰ ਮੇਰੀਆਂ ਨਜ਼ਰਾਂ ਦੇ ਨਾਲ ਦੇਖੇਂ ਤਾਂ ਮੇਰਾ ਵੀਰ ਜ਼ਿਆਦਾ ਸੋਹਣਾ ਆ। ਤਾਂ ਭੈਣ ਨਾਨਕੀ ਕਿਸ ਨੂੰ ਆਖੇ, ਕਿਉਂਕਿ ਭੈਣ ਨਾਨਕੀ ਦਾ ਤਾਂ ਕੋਈ ਵੀਰ ਹੀ ਨਹੀਂ ਸੀ। ਭੈਣ ਨਾਨਕੀ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਦੇਖਦੀ ਰਹੀ, ਉਸ ਦੀਆਂ ਸਹੇਲੀਆਂ ਇੱਦਾਂ ਆਪਣੇ ਵੀਰਾਂ ਨੂੰ ਖਿਡਾਉਂਦੀਆਂ ਹਨ।
ਇੱਕ ਦਿਨ ਭੈਣ ਨਾਨਕੀ ਜੀ ਹਿੰਮਤ ਕਰਕੇ ਆਪਣੀ ਸਹੇਲੀ ਨੂੰ ਕਹਿੰਦੀ ਹੈ ਕਿ ਕਹਿੰਦੇ ਕਿ ਲਿਆ ਤੂੰ ਮੈਨੂੰ ਆਪਣਾ ਵੀਰਾ ਚੁਕਾ ਦੇ, ਮੈਂ ਤੇਰੇ ਵੀਰੇ ਨੂੰ ਚੁੱਕ ਕਰਕੇ ਇਸ ਦਾ ਲਾਡ ਲ- ਇਸ ਨੂੰ ਲਾਡ ਲਡਾ ਲਵਾਂ, ਇਸ ਦਾ ਮੁੱਖ ਚੁੰਮ ਲਵਾਂ। ਤਾਂ ਅੱਗਿਓਂ ਉਸ ਦੀ ਸਹੇਲੀ ਕਹਿੰਦੀ ਹੈ ਕਿ ਮੇਰੀ ਮਾਤਾ ਨੇ ਮਨਾ ਕੀਤਾ ਹੋਇਆ ਹੈ, ਮੈਂ ਤੈਨੂੰ ਆਪਣਾ ਵੀਰ ਨਹੀਂ ਫੜਾ ਸਕਦੀ, ਕਿਉਂਕਿ ਉਸ ਵਕਤ ਬੀਬੀਆਂ ਨੇ ਆਪਣੇ ਬੱਚਿਆਂ ਨੂੰ ਸਿਖਾਇਆ ਹੁੰਦਾ ਸੀ ਕਿ ਜਿਸ ਵੀਰ ਭੈਣ ਦਾ ਕੋਈ ਵੀਰ ਨਾ ਹੋਵੇ ਉਸ ਨੂੰ ਤੂੰ ਆਪਣਾ ਵੀਰ ਨਹੀਂ ਫੜਾਉਣਾ। ਜਿਹੜੀ ਭੈਣ ਦਾ ਵੀਰ ਨਾ ਹੋਵੇ ਉਹ ਜਿਹੜੀ ਆ ਉਹ ਮਾੜੀ ਕਿਸਮਤ ਵਾਲੀ ਹੁੰਦੀ ਹੈ, ਉਹ ਜਿਹੜੀ ਆ ਕਿ ਉਹ ਚੱਲਣ ਨਹੀਂ ਮਾੜੀ ਕਿਸਮਤ ਵਾਲੀ, ਤੇ ਕਹਿ ਸਕਦੇ ਹਾਂ ਕਿ ਉਹ ਜਿਹੜੀ ਆ ਕਿ ਆਪਣੇ ਆਪ ਨੂੰ ਭੈਣ ਨਾਨਕੀ ਨੂੰ ਜਦੋਂ ਇਹ ਬੋਲ ਵੱਜੇ ਉਹਨਾਂ ਦੇ ਦਿਲ ਨੂੰ ਚੀਰ ਗਏ ਬੋਲ। ਤਾਂ ਜੀ ਭੈਣ ਨਾਨਕੀ ਨੂੰ ਪੁੱਛਦੇ ਹਨ ਕਿ ਨਾਨਕੀ ਕੀ ਹੋਇਆ ਤੈਨੂੰ, ਤੇ ਹਲੇ ਥੋੜਾ ਹੀ ਸਮਾਂ ਹੋਇਆ ਸੀ, ਤੂੰ ਹਲੇ ਹੁਣੇ ਗਈ ਆ ਘਰ ਤੋਂ ਖੇਡਣ ਦੇ ਲਈ ਤੇ ਤੂੰ ਇੰਨੀ ਜਲਦੀ ਕਿਵੇਂ ਆ ਗਈ? ਤਾਂ ਭੈਣ ਨਾਨਕੀ ਕਹਿੰਦੀ ਕਿ ਮੈਨੂੰ ਕਿਸੇ ਕਿਸੇ ਨੇ ਕੁਛ ਨਹੀਂ ਕਿਹਾ, ਮੈਨੂੰ ਤਾਂ ਮੇਰੇ ਵੀਰ ਦੇ ਵਿਛੋੜੇ ਦੀ ਤਲਬ ਨੇ ਮਾਰਿਆ ਹੈ, ਮੇਰੇ ਵੀਰ ਦੇ ਵਿਛੋੜੇ ਦੇ ਜਿਹੜੇ ਮੇਰੇ ਬੋਲ ਆ ਮੇਰਾ ਸੀਨਾ ਅੰਦਰੋਂ ਚੀਰ ਗਏ ਹਨ ਤੇ ਤੁਸੀਂ ਮੈਨੂੰ ਇੱਕ ਵੀਰ ਨਹੀਂ ਦੇ ਸਕਦੇ। ਭੋਲੇ ਭਾਅ ਭੈਣ ਨਾਨਕੀ ਆਪਣੀ ਮਾਂ ਨੂੰ ਕਹਿੰਦੇ ਆ ਕਿ ਮੈਨੂੰ ਇੱਕ ਵੀਰ ਚਾਹੀਦਾ ਹੈ। ਜਿਸ ਤਰ੍ਹਾਂ ਭੈਣ ਨਾਨਕੀ ਆਪਣੇ ਮਾਂ ਦੇ ਕੋਲੋਂ ਵੀਰ ਦੀ ਮੰਗ ਕਰ ਰਹੇ ਆ, ਮੇਰੇ ਨਾਲ ਦੇ ਸਾਥੀ ਭਾਈ ਜੋਬਨਪ੍ਰੀਤ ਸਿੰਘ, ਭਾਈ ਹਰਮਨਪ੍ਰੀਤ ਸਿੰਘ ਤੇ ਭਾਈ ਸੁਖਮੀਤ ਸਿੰਘ ਇਉਂ ਬਿਆਨ ਕਰ ਰਹੇ ਹਨ ਜੀ, ਸਰਵਣ ਕਰੋ।
ਮਾਤ ਪਿਤਾ ਦੇ ਗਲ ਨਾਲ ਲੱਗ ਕੇ ਭੈਣ ਨਾਨਕੀ ਕਹਿਣ ਲੱਗੀ, ਵੀਰ ਵਿਛੋੜੇ ਵਾਲੀ ਪੀੜਾ ਅੱਖੀਆਂ ਦੇ ਵਿੱਚ ਵਹਿਣ ਲੱਗੀ।
ਓ ਕਿਸ ਦਿਨ ਆ ਕੇ ਅੰਮਾ ਜਾਇਆ ਕਹਿ ਕੇ ਭੈਣ ਬੁਲਾਵੇਗਾ, ਭੈਣ ਨਾਨਕੀ ਪੁੱਛਦੀ ਮਾਂ ਨੂੰ ਵੀਰ ਕਦੋਂ ਘਰ ਆਵੇਗਾ। ਭੈਣ ਨਾਨਕੀ ਪੁੱਛਦੀ ਮਾਂ ਨੂੰ ਵੀਰ ਕਦੋਂ ਘਰ ਆਵੇਗਾ।
ਓ ਮਾਤ ਪਿਤਾ ਦੇ ਗਲ ਨਾਲ ਲੱਗ ਕੇ ਭੈਣ ਨਾਨਕੀ ਕਹਿਣ ਲੱਗੀ, ਵੀਰ ਵਿਛੋੜੇ ਵਾਲੀ ਪੀੜਾ ਅੱਖੀਆਂ ਦੇ ਵਿੱਚ ਵਹਿਣ ਲੱਗੀ।
ਓ ਕਿਸ ਦਿਨ ਆ ਕੇ ਅੰਮਾ ਜਾਇਆ ਕਹਿ ਕੇ ਭੈਣ ਬੁਲਾਵੇਗਾ, ਭੈਣ ਨਾਨਕੀ ਪੁੱਛਦੀ ਮਾਂ ਨੂੰ ਵੀਰ ਕਦੋਂ ਘਰ ਆਵੇਗਾ। ਭੈਣ ਨਾਨਕੀ ਪੁੱਛਦੀ ਮਾਂ ਨੂੰ ਵੀਰ ਕਦੋਂ ਘਰ ਆਵੇਗਾ।
ਓ ਸਭ ਸਖੀਆਂ ਦੇ ਸੋਹਣੇ ਵੀਰੇ ਚਾਵਾਂ ਨਾਲ ਖਡਾਉਂਦੀਆਂ ਨੇ, ਮੈਂ ਚੁੱਕਾਂ ਤੇ ਕਹਿਣ ਕਲੈਣੀ ਦਿਲ ਮੇਰਾ ਤੜਫਾਉਂਦੀਆਂ ਨੇ।
ਓ ਮੈਂ ਚੁਪਰੀਤਾਂ ਦਾ ਵਣਜਾਰਾ ਕਿਸ ਦਿਨ ਫੇਰੀਆਂ ਪਾਵੇਗਾ, ਭੈਣ ਨਾਨਕੀ ਪੁੱਛਦੀ ਮਾਂ ਨੂੰ ਵੀਰ ਕਦੋਂ ਘਰ ਆਵੇਗਾ।
ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਦਿਲ ਮੇਰੇ ਤੋਂ ਨਿਕਲਣ ਹੋ ਕੇ ਦਿੰਦੇ ਨਿਤ ਦੁਹਾਈਆਂ ਨੇ, ਵੀਰੇ ਦਾ ਮੁਖ ਵੇਖਣ ਦੇ ਲਈ ਅੱਖੀਆਂ ਦੀਦ ਦਹਾਈਆਂ ਨੇ।
ਓ ਵੀਰ ਵਿਛੋੜੇ ਵਾਲਾ ਚੋਰਾ ਹੋਰ ਕਿੰਨਾ ਚਿਰ ਖਾਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਵਿੱਚ ਭੁਲੇਖੇ ਦੀ ਕੋਈ ਅੰਮੀਏ, ਵਿੱਚ ਭੁਲੇਖੇ ਦੀ ਕੋਈ ਅੰਮੀਏ
ਹੋ ਗਈ ਭੁੱਲ ਨਿਮਾਣੀ ਤੋਂ।
ਮੈਂ ਕੱਖਾਂ ਤੋਂ ਹੌਲੀ ਹੋ ਗਈ, ਪਤਲੀ ਹੋ ਗਈ ਪਾਣੀ ਤੋਂ।
ਓ ਸਿਰ ਮੇਰੇ ਦੁੱਖਾਂ ਦੀਆਂ ਪੰਡਾਂ ਕਿਹੜਾ ਆਣ ਵੰਡਾਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਤੂੰ ਨਾ ਮੇਰੇ ਦਰਦ ਵੰਡਾਉਂਦੀ, ਗੱਲੀ ਬਾਤੀ ਟਾਲ ਦੇਵੇ, ਕੀ ਘਟ ਜਾਂਦਾ ਤੇਰਾ ਜੇਕਰ ਵੀਰਾ ਕਿਧਰੇ ਪਾਲ ਦੇਵੇ।
ਓ ਖੌਰ ਕਿਸ ਦਿਨ ਲਾਉਣਾ ਗੇੜਾ, ਰੋਂਦੀ ਭੈਣ ਹਸਾਵੇਗਾ। ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਬਾਬਲ ਨੂੰ ਕੱਲ ਪੁੱਛਿਆ ਸੀ ਮੈਂ, ਉਹ ਆਖੇ ਤੂੰ ਚੱਲੀ ਨੀ, ਤਾਈਓ ਮੈਂ ਸਾਰਿਆਂ ਤੋਂ ਚੋਰੀ ਰੋਂਦੀ ਰਹੀ ਸਾਂ ਕੱਲੀ ਨੀ।
ਓ ਵਿੱਚ ਗਮਾਂ ਦੇ ਡੋਲੇ ਜ਼ਿੰਦਗੀ ਕਿਹੜਾ ਪੀਰ ਤਰਾਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਆਸਾਂ ਨੂੰ ਫਲ ਲੱਗੇ ਜੇਕਰ ਮੈਂ ਵੀ ਖੁਸ਼ੀ ਮਨਾਵਾਂਗੀ, ਸਖੀਆਂ ਦੇ ਵਿੱਚ ਜਾ ਕੇ ਅੰਮੀਏ ਵੀਰ ਵਾਲੀ ਅਖਵਾਵਾਂਗੀ।
ਓ ਮੁਖ ਚੁਮਾਂਗੀ ਰੱਜ ਰੱਜ ਉਸਦਾ, ਸਾਰਾ ਦੁੱਖ ਭੁੱਲ ਜਾਵੇਗਾ। ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਓ ਸਾਰੀ ਦੁਨੀਆ ਪੂਜੇ ਜਿਸ ਨੂੰ, ਐਸਾ ਸੋਹਣਾ ਵੀਰ ਮਿਲੇ, ਜਿਸ ਦੇ ਮਿੱਠਿਆਂ ਬੋਲਾਂ ਦੇ ਨਾਲ ਟੁੱਟੇ ਦਿਲ ਨੂੰ ਤੀਰ ਮਿਲੇ।
ਓ ਭਾਗੋ ਵਾਲੀਆਂ ਜਿਸ ਦੀਆਂ ਵਾਰਾਂ ਸੰਗਤਾਂ ਵਿੱਚ ਸੁਣਾਵੇਗਾ।
ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ? ਭੈਣ ਨਾਨਕੀ ਪੁੱਛਦੀ ਮਾਂ ਨੂੰ, ਵੀਰ ਕਦੋਂ ਘਰ ਆਵੇਗਾ?
ਭੈਣ ਨਾਨਕੀ ਮਾਤਾ ਤ੍ਰਿਪਤਾ ਜੀ ਨੂੰ ਕਹਿੰਦੇ ਆ ਕਿ ਤੁਸੀਂ ਮੈਨੂੰ ਇੱਕ ਵੀਰ ਨਹੀਂ ਦੇ ਸਕਦੇ। ਤਾਂ ਮਾਤਾ ਤ੍ਰਿਪਤਾ ਜੀ ਅੱਗੇ ਕਹਿੰਦੇ ਹਨ ਕਿ ਉਸ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ, ਉਹੀ ਤੈਨੂੰ ਵੀਰ ਦੀ ਦਾਤ ਦੇ ਸਕਦਾ ਹੈ। ਤਾਂ ਭੋਲੇ ਭਾ ਭੈਣ ਨਾਨਕੀ ਕਹਿੰਦੀ ਹੈ ਕਿ ਉਹ ਪਰਮਾਤਮਾ ਕਿੱਥੇ ਵਸਦਾ ਹੈ, ਮੈਂ ਕਿੱਥੇ ਜਾ ਕੇ ਉਹ ਕਿੱਥੇ ਰਹਿੰਦਾ, ਮੈਂ ਕਿੱਥੇ ਜਾ ਕੇ ਉਸ ਦੇ ਅੱਗੇ ਅਰਦਾਸ ਕਰਾਂ। ਤਾਂ ਮਾਤਾ ਤ੍ਰਿਪਤਾ ਜੀ ਕਹਿੰਦੇ ਆ ਕਿ ਪਰਮਾਤਮਾ ਤੇਰੇ ਅੰਦਰ ਵੀ ਵਸਦਾ ਹੈ, ਪਰਮਾਤਮਾ ਮੇਰੇ ਅੰਦਰ ਵੀ ਵਸਦਾ ਹੈ, ਪਰਮਾਤਮਾ ਇਸ ਕਣ ਕਣ ਦੇ ਵਿੱਚ ਵਸਦਾ ਹੈ, ਇਸ ਜਰੇ ਜਰੇ ਦੇ ਵਿੱਚ ਉਸ ਪਰਮਾਤਮਾ ਦਾ ਵਾਸਾ ਹੈ। ਤੂੰ ਕਿਤੇ ਵੀ ਚੌਂਕੜਾ ਲਗਾ ਕਰਕੇ ਉਸ ਅਕਾਲ ਪੁਰਖ ਪਰਮੇਸ਼ਰ ਦਾ ਧਿਆਨ ਧਰ ਕੇ ਉਸ ਦੇ ਅੱਗੇ ਅਰਦਾਸ ਬੇਨਤੀ ਕਰ, ਉਹ ਤੇਰੀ ਅਰਦਾਸ ਬੇਨਤੀ ਜ਼ਰੂਰ ਸੁਣੂਗਾ ਤੇ ਤੈਨੂੰ ਵੀਰ ਦੀ ਪ੍ਰਾਪਤੀ ਹੋਵੇਗੀ। ਇਤਿਹਾਸ ਦੇ ਵਿੱਚ ਆਉਂਦਾ ਹੈ, ਪਿਆਰਾ ਸਿੰਘ ਪੰਛੀ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਕਸ਼ਮੀਰ ਦੇ ਵਿੱਚ ਪੰਜ ਸੌ ਚਾਲੀ ਸਾਲ ਪਹਿਲਾਂ ਇੱਕ ਮੁਸਲਮਾਨ ਫਕੀਰ ਹੋਇਆ ਜਿਸ ਦਾ ਨਾਮ ਉਸਨੇ ਅੱਲਾ ਅਨਾਇਤ ਅਲੀ ਖਾਨ ਲਿਖਿਆ ਹੈ। ਉਹ ਕਹਿੰਦਾ ਕਿ ਉਸਨੇ ਪੰਜ ਸੌ ਚਾਲੀ ਸਾਲ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਹੀ ਇਹ ਭਵਿੱਖਬਾਣੀ ਕਰ ਦਿੱਤੀ ਸੀ। ਉਸਨੇ ਆਪਣੇ ਚੇਲਿਆਂ ਨੂੰ ਕਿਹਾ ਸੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਐਸਾ ਪੈਗੰਬਰ ਪੈਦਾ ਹੋਵੇਗਾ ਅੱਜ ਤੋਂ ਪੰਜ ਸਦੀਆਂ ਬਾਅਦ, ਕਿਉਂਕਿ ਪੰਜ ਸਦੀਆਂ ਪਹਿਲਾਂ ਹੀ ਉਸਨੇ ਕਹਿ ਦਿੱਤਾ ਸੀ ਕਿ ਜਿਹੜੇ ਰਾਜ ਅੱਜ ਤੱਕ ਜਿਹੜੇ ਪਰਮੇਸ਼ਰ ਦੇ ਜਿੰਨੇ ਵੀ ਆਪਣੇ ਰੂਪ ਧਾਰਨ ਕਰਕੇ ਸੰਸਾਰ ਦੇ ਵਿੱਚ ਭੇਜੇ ਹਨ, ਤਾਂ ਉਹਨਾਂ ਦੇ ਕੋਲੋਂ ਜਿਹੜੇ ਭੇਦ ਨਹੀਂ ਖੁੱਲੇ, ਉਹ ਗੁੱਝੇ ਭੇਦਾਂ ਦੀਆਂ ਚਾਬੀਆਂ ਜਿਹੜੀਆਂ ਆ, ਉਹ ਪੰਜਾਬ ਦੇ ਉੱਤੇ ਇੱਕ ਐਸਾ ਰਹਿਬਰ ਆਵੇਗਾ, ਐਸਾ ਫਕੀਰ ਆਵੇਗਾ ਜਿਸ ਦਾ ਨਾਮ ਨਾਨਕ ਹੋਵੇਗਾ, ਉਹ ਗੁੱਝੇ ਹੋਏ ਭੇਦ ਉਹ ਖੋਲ੍ਹੇਗਾ। ਤਾਂ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਹੋਇਆ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਿਤਾ ਕਲਿਆਣ ਦਾਸ ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ, ਜਦੋਂ ਦਾਈ ਦੌਲਤਾਂ ਨੇ ਦਰਸ਼ਨ ਕੀਤੇ ਧੰਨ ਧੰਨ ਮੇਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਤਾਂ ਉਸਨੇ ਨੂਰ ਹੀ ਵੱਖਰਾ ਦੇਖ ਕਰਕੇ ਦਾਈ ਦੌਲਤਾਂ ਧੰਨ ਧੰਨ ਹੋ ਉੱਠੀ। ਪਤਾ ਨਹੀਂ ਕਿ ਕੈਸੀ ਨਿਗਾਹ ਜਿਹੜੀ ਦਾਈ ਦੌਲਤਾਂ ਦੇ ਚਿਹਰੇ ਦੇ ਉੱਤੇ ਮਾਰੀ ਮੇਰੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਤੇ ਦਾਈ ਦੌਲਤਾਂ ਦੇ ਜਨਮ ਮਰਨ ਦੇ ਦੁੱਖ ਜਿਹੜੇ ਸੀ ਉਹ ਕੱਟੇ ਗਏ। ਬਾਹਰ ਆ ਕਰਕੇ ਪਿਤਾ ਕਾਲੂ ਜੀ ਨੂੰ ਦਾਈ ਦੌਲਤਾਂ ਕਹਿੰਦੀ ਹੈ ਕਿ ਕਾਲੂ ਜੀ ਵਧਾਈਆਂ ਤੁਹਾਨੂੰ, ਕਾਲੂ ਜੀ ਵਧਾਈਆਂ। ਜਦੋਂ ਇੰਨੀ ਗੱਲ ਕਹੀ ਤਾਂ ਪਟਵਾਰੀ ਜੀ ਨੂੰ ਇਹ ਸਮਝਦਿਆਂ ਦੇਰ ਨਾ ਲੱਗੀ ਕਿ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਹੈ, ਪੁੱਤਰ ਦੀ ਦਾਤ ਦਿੱਤੀ ਉਸ ਅਕਾਲ ਪੁਰਖ ਵਾਹਿਗੁਰੂ ਨੇ। ਤਾਂ ਪਿਤਾ ਕਲਿਆਣ ਦਾਸ ਜੀ ਨੋਟਾਂ ਦੀ ਭਰ ਕੇ ਥਾਲੀ ਮਾਇਆ ਦੀ ਲਿਆ ਕਰਕੇ ਦਾਈ ਦੌਲਤਾਂ ਨੂੰ ਦੇਣ ਲੱਗਦੇ ਹਨ। ਕਹਿੰਦੇ ਹਨ ਕਿ ਲੈ ਦਾਈ ਦੌਲਤਾ, ਤੂੰ ਕਹਿੰਦੀ ਸੀ ਨਾ ਕਿ ਜੇ ਪਟਵਾਰੀ ਜੇ ਤੁਹਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਮੈਂ ਥਾਲ ਭਰ ਕੇ ਮਾਇਆ ਦਾ ਲੈਣਾ ਹੈ, ਲੈ। ਤੇ।